ਇਹ ਮੰਨਿਆ ਜਾ ਰਿਹਾ ਅਧਿਕਾਰਤ ਤੌਰ ਤੇ, ਸਰਕਾਰ ਵੀ ਮੰਨਦੀ ਹੈ ਕਿ 2 ਲੱਖ ਹੈਕਟੇਅਰ ਅਜਿਹੀਆਂ ਕਿਸਮਾਂ ਹਾਈਬ੍ਰਿਡ ਦੀਆਂ ਹੈਗੀਆਂ ਨੇ ਜਿਹੜੀਆਂ ਪਾਬੰਦੀਸ਼ੁਦਾ ਬੀਜਾਂ ਵਾਲੀਆਂ ਨੇ। ਜਦੋਂ ਹਾਈਬ੍ਰਿਡ ਬੀਜਾਂ ਤੇ ਪਾਬੰਦੀ ਲਾਈ ਸੀ ਤਾਂ ਉਸ ਤੋਂ ਬਾਅਦ ਇਹਨਾਂ ਬੀਜਾਂ ਵਾਲੀਆਂ ਕੁਝ ਕੰਪਨੀਆਂ ਤੇ ਕੁਝ ਡੀਲਰਾਂ, ਲਗਭਗ 20 ਪਟੀਸ਼ਨਰ ਸੀ ਜਿਨ੍ਹਾਂ ਨੇ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਇੱਕ ਪਟੀਸ਼ਨ ਦਾਇਰ ਕੀਤੀ ਸੀ। ਉਹਨਾਂ ਨੇ ਕਿਹਾ ਸੀ ਕਿ ਪੰਜਾਬ ਸਰਕਾਰ ਨੇ ਪਾਬੰਦੀ ਗਲਤ ਲਾਈ ਹੈ, ਨਹੀਂ ਲਗਾਈ ਜਾ ਸਕਦੀ। ਹਾਈ ਕੋਰਟ ਦਾ ਫੈਸਲਾ ਆਇਆ ਹੈ, ਉਸ ਫੈਸਲੇ ਨੇ ਜਿਹੜੀ ਪਾਬੰਦੀ ਲਾਈ ਸੀ ਉਹ ਰੱਦ ਕਰ ਦਿੱਤੀ। ਪੰਜਾਬ ਸਰਕਾਰ ਨੂੰ ਬਹੁਤ ਤਿੱਖਾ ਝਟਕਾ ਦਿੱਤਾ ਇਸ ਮਾਮਲੇ 'ਚ। ਸਰਕਾਰ ਹੈ ਉਹ ਬੜੀ ਮੁਸੀਬਤ 'ਚ ਫਸਦੀ ਨਜ਼ਰ ਆ ਰਹੀ ਹੈ, ਕਿਉਂਕਿ ਅਗਲੇ ਵਰੇ ਜਿਹੜਾ 2027 ਦਾ ਸਾਲ ਹੈ ਉਹਦੇ 'ਚ ਵਿਧਾਨ ਸਭਾ ਦੀਆਂ ਚੋਣਾਂ ਵੀ ਆਉਣੀਆਂ ਨੇ। ਮੁੜ ਕਿੜ ਕੇ ਕਿਸਾਨ ਨੂੰ ਫੇਰ ਆਪਣੀ ਮੰਡੀਆਂ 'ਚ ਝੋਨੇ ਦੇ ਵੱਡੇ ਕੱਟ ਲਵਾਉਣ ਲਈ ਮਜਬੂਰ ਹੋਣਾ ਪਏਗਾ, ਕਿਉਂਕਿ ਸਰਕਾਰਾਂ ਦਾ ਪਿਛਲੀ ਵਾਰੀ ਵੀ ਕਿੰਨਾ ਰੌਲਾ ਪਿਆ ਸੀ ਕੱਟਾਂ ਦਾ ਤੇ ਸਰਕਾਰ ਦਾਅਵੇ ਕਰਦੀ ਸੀ ਕੋਈ ਕੱਟ ਨਹੀਂ ਲੱਗ ਰਿਹਾ, ਪਰ ਸਰੇਆਮ ਕੱਟ ਲੱਗ ਰਹੇ ਸੀ। ਅਸੀਂ ਆਪ ਖੁਦ ਆਪਣੇ ਅੱਖੀਂ ਦੇਖੇ ਨੇ ਮੰਡੀਆਂ 'ਚ ਕੱਟ ਲੱਗਦੇ। ਜਿਹੜਾ ਮੰਡੀਆਂ ਵਿੱਚ ਫੇਰ ਕਿਸਾਨਾਂ ਦੀ ਲੁੱਟ ਹੋਵੇਗੀ ਤੇ ਕਿਸਾਨ ਖੱਜਲ ਖੁਆਰ ਹੋਵੇਗਾ। ਦੇਸ਼ ਦਾ ਅੰਨਦਾਤਾ ਜਿਹੜਾ ਸਾਰੇ ਦੇਸ਼ ਦਾ ਢਿੱਡ ਭਰਦਾ ਹੈ ਪੰਜਾਬ ਦਾ ਕਿਸਾਨ, ਉਹਨੂੰ ਫੇਰ ਉਹਦੀ ਇੱਕ ਵਾਰ ਉਹਦੀ ਜੇਬ ਲੁੱਟੀ ਜਾਏਗੀ ਮੰਡੀਆਂ 'ਚ ਫੇਰ, ਜੇ ਅਜਿਹੀ ਸਥਿਤੀ ਰਹੀ ਜਿਹੜੀ ਅੱਜ ਬਣੀ ਹੋਈ ਹੈ। ਕੇਂਦਰੀ ਗ੍ਰਹਿ ਰਾਜ ਮੰਤਰੀ ਨੇ ਨਿਤਿਆਨੰਦ, ਉਹਨਾਂ ਨੇ ਇਹ ਦੱਸਿਆ ਲੋਕ ਸਭਾ 'ਚ ਕਿ ਅਸੀਂ ਸ਼੍ਰੋਮਣੀ ਕਮੇਟੀ ਚੋਣਾਂ ਬਹੁਤ ਜਲਦੀ ਕਰਾ ਰਹੇ ਹਾਂ, ਉਹਦੀ ਪ੍ਰਕਿਰਿਆ ਆਰੰਭ ਹੋ ਚੁੱਕੀ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Puadh TV Punjab ਦਾ ਪ੍ਰੋਗਰਾਮ ਖਬਰ ਤੇ ਝਾਤ। ਅੱਜ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਾਂਗੇ ਕਿ SGPC ਦੀਆਂ ਚੋਣਾਂ ਨੂੰ ਲੈ ਕੇ ਹੁਣ ਕੇਂਦਰ ਦੇ ਵੱਲੋਂ ਤਿਆਰੀ ਖਿੱਚ ਲਈ ਗਈ ਹੈ। ਇਸ ਬਾਬਤ ਗੱਲਬਾਤ ਹੋਵੇਗੀ, ਕਿਉਂਕਿ ਇਹ ਖਾਸ ਤਾਂ ਬਣ ਜਾਂਦਾ ਜਿਸ ਤਰ੍ਹਾਂ ਪੰਜਾਬ ਦੀ ਸਿਆਸਤ ਦੇ ਵਿੱਚ ਜਾਂ ਫਿਰ ਪੰਥਕ ਸਿਆਸਤ ਦੇ ਵਿੱਚ ਜਿਹੜੀ ਗਹਿ ਗੱਚ ਲਗਾਤਾਰ ਪਿਛਲੇ ਦਿਨਾਂ ਦੇ ਵਿੱਚ ਜਾਰੀ ਹੈ, ਉਸ ਨੂੰ ਲੈ ਕੇ ਵੀ ਸਿੱਖ ਵੋਟਰਾਂ ਦੀ, ਸਿੱਖ ਲੀਡਰਸ਼ਿਪ ਪੰਜਾਬ ਦੀ ਇਸ ਦੇ ਉੱਤੇ ਖਾਸ ਨਜ਼ਰ ਹੈ। ਤੇ ਦੂਜੇ ਪਾਸੇ ਹੁਣ ਇੱਕ ਵਾਰ ਫਿਰ ਝੋਨੇ ਦੀ ਖਰੀਦ ਵੇਲੇ ਮੁੜ ਵਿਵਾਦ ਵੱਡਾ ਪੈਦਾ ਹੋ ਸਕਦਾ ਹੈ, ਜਿਸ ਨੂੰ ਲੈ ਕੇ ਹਾਈਬ੍ਰਿਡ ਕਿਸਮਾਂ ਦੇ ਉੱਤੇ ਪਿਛਲੇ ਸਮੇਂ ਦੇ ਵਿੱਚ ਤਕਰੀਬਨ ਅਪ੍ਰੈਲ ਦੇ ਮਹੀਨੇ ਦੇ ਵਿੱਚ ਮੁੱਖ ਮੰਤਰੀ bhagwant mann ਨੇ 2-3 ਵਾਰ ਪਾਬੰਦੀ ਦੇ ਉੱਤੇ ਗੱਲਬਾਤ ਕੀਤੀ ਹੈ ਕਿ ਇਹਨਾਂ ਦੇ ਉੱਤੇ ਅਸੀਂ ਪਾਬੰਦੀ ਲਗਾਵਾਂਗੇ। ਪਰ ਹੁਣ ਇਸ ਦੇ ਵਿੱਚ ਨਵੀਂ ਅਪਡੇਟ ਕੀ ਆਈ ਹੈ ਕਿ ਹੁਣ ਇੱਕ ਵਾਰ ਫਿਰ ਜਿਸ ਤਰ੍ਹਾਂ ਪਿਛਲੇ ਵਾਰ ਝੋਨੇ ਦੀ ਖਰੀਦ ਵੇਲੇ ਕਿਸਾਨਾਂ ਦੇ ਨਾਲ ਮੰਡੀਆਂ ਦੇ ਵਿੱਚ ਜੋ ਕੁਝ ਹੋਇਆ ਸੀ, ਜਾਂ ਫਿਰ ਕਹਿ ਲਈਏ ਜਿਸ ਤਰ੍ਹਾਂ ਕੱਟ ਲੱਗੇ ਸੀ, ਕਿਉਂਕਿ ਘੱਟ ਰੇਟ ਦੇ ਉੱਤੇ MSP ਤੋਂ ਘੱਟ ਰੇਟ ਦੇ ਉੱਤੇ ਕਿਸਾਨਾਂ ਦੀਆਂ ਫਸਲਾਂ ਉਹ ਚੱਕੀਆਂ ਗਈਆਂ ਸੀ, ਇਸ ਬਾਬਤ ਵੀ ਗੱਲਬਾਤ ਹੋਵੇਗੀ। ਸੋ ਸਾਡੇ ਨਾਲ ਰੋਜ਼ਾਨਾ ਦੀ ਤਰ੍ਹਾਂ ਜੁੜ ਚੁੱਕੇ ਨੇ ਸੀਨੀਅਰ ਪੱਤਰਕਾਰ ਕਰਮਜੀਤ ਸਿੰਘ ਚੀਲਾ ਜੀ। ਚੀਲਾ ਸਾਹਿਬ, ਸਵਾਗਤ ਹੈ Puadh TV Punjab ਤੇ।
ਬਹੁਤ ਬਹੁਤ ਧੰਨਵਾਦ ਮਨਦੀਪ ਜੀ।
ਚੀਲਾ ਸਾਹਿਬ, ਕਿਵੇਂ ਵੇਖਦੇ ਹੋ? ਸਭ ਤੋਂ ਪਹਿਲਾਂ ਗੱਲਬਾਤ ਜੇਕਰ ਕਰੀਏ ਤਾਂ ਹੁਣ ਮੁੱਖ ਮੰਤਰੀ bhagwant mann ਦੇ ਵੱਲੋਂ ਵੀ ਪਿਛਲੇ ਦਿਨਾਂ ਦੇ ਵਿੱਚ ਕੇਂਦਰ ਦੇ ਨਾਲ ਗੱਲਬਾਤ ਵੀ ਕੀਤੀ ਗਈ ਸੀ ਝੋਨੇ ਦੀ ਖਰੀਦ ਨੂੰ ਲੈ ਕੇ, ਤੇ ਉਹਨਾਂ ਦੇ ਵੱਲੋਂ ਇਹ ਵੀ ਗੱਲ ਕਹੀ ਗਈ ਸੀ ਅਸੀਂ ਹੁਣ 15 ਦਿਨ ਪਹਿਲਾਂ ਹੀ, ਪਹਿਲਾਂ 1 ਅਕਤੂਬਰ ਤੋਂ ਸ਼ੁਰੂ ਹੁੰਦੀ ਹੈ ਖਰੀਦ, ਪਰ ਅਸੀਂ 15 ਸਤੰਬਰ ਤੋਂ ਕਹਿੰਦੇ ਵੀ ਖਰੀਦ ਸ਼ੁਰੂ ਕਰ ਦੇਣੀ ਝੋਨੇ ਦੀ। ਪਰ ਜਿਹੜੀ ਹੁਣ ਅੰਦਰ ਤੋਂ ਜਿਹੜੇ ਕਹਿ ਲਈਏ ਹੁਣ ਵੱਡੀ ਅਪਡੇਟ ਜਿਹੜੀ ਆ ਰਹੀ ਹੈ ਵੀ ਝੋਨੇ ਦੀ ਖਰੀਦ ਨੂੰ ਲੈ ਕੇ ਇੱਕ ਵਾਰ ਫਿਰ ਜਿਹੜਾ ਸੰਕਟ ਪੈਦਾ ਹੋ ਸਕਦਾ ਹੈ, ਹਾਈਬ੍ਰਿਡ ਦੇ ਕਿਸਮਾਂ ਨੂੰ ਲੈ ਕੇ ਜਿਹੜੀ ਪਾਬੰਦੀ ਲਗਾ ਦਿੱਤੀ ਗਈ ਸੀ, ਕਿਹਾ ਜਾ ਰਿਹਾ ਕਿ ਉਹ ਹਟਾ ਦਿੱਤੀ ਗਈ ਹੈ ਹਾਈ ਕੋਰਟ ਦੇ ਵੱਲੋਂ। ਕੀ ਕੁਝ ਹੈ ਸਾਰੀ ਅਪਡੇਟ?
ਮਨਦੀਪ ਜੀ, ਜੇ ਸਿੱਧੇ ਸ਼ਬਦਾਂ 'ਚ ਕਹਿਣਾ ਹੋਵੇ ਤਾਂ ਕਿਸਾਨ ਭਾਈਚਾਰੇ ਲਈ ਬਹੁਤ ਚਿੰਤਾ ਦਾ ਵਿਸ਼ਾ ਬਣ ਗਿਆ ਜਿਹੜਾ ਝੋਨਾ ਹੈ।
ਜੀ।
ਜਿੱਥੇ ਤਾਂ ਧਰਤੀ ਹੇਠਲਾ ਪਾਣੀ ਮੁੱਕਦਾ ਜਾ ਰਿਹਾ ਹੈ, ਉੱਥੇ ਨਾਲ ਦੀ ਨਾਲ ਝੋਨੇ ਦੀ ਖਰੀਦ ਆਪਾਂ ਪਿਛਲੇ ਵਰੇ ਦੇਖਿਆ ਹੈ ਕਿ ਕਿਵੇਂ 100 ਰੁਪਏ, 150 ਰੁਪਏ, 200 ਰੁਪਏ ਤੱਕ ਦੇ ਵੀ ਕੱਟ ਲਵਾ ਕੇ ਕਿਸਾਨਾਂ ਨੂੰ ਆਪਣੀਆਂ ਹਾਈਬ੍ਰਿਡ ਜਿਹੜੀਆਂ ਕਿਸਮਾਂ ਸੀ ਉਹ ਚੁਕਵਾਉਣੀਆਂ ਪਈਆਂ ਮੰਡੀਆਂ ਚੋਂ, ਤੇ ਕਿੰਨੇ ਕਿੰਨੇ ਦਿਨ ਕਿਸਾਨ ਮੰਡੀਆਂ 'ਚ ਰੁਲਦੇ ਰਹੇ। ਸੋ ਜਿਹੜਾ ਝੋਨਾ ਹੈ ਪ੍ਰਮੁੱਖ ਫਸਲ ਹੈ, ਕਣਕ ਅਤੇ ਝੋਨਾ ਪੰਜਾਬ ਦੀਆਂ ਪ੍ਰਮੁੱਖ ਫਸਲਾਂ ਨੇ, ਤੇ ਭਾਵੇਂ ਸਰਕਾਰਾਂ ਜਿੰਨੇ ਮਰਜ਼ੀ ਦਾਅਵੇ ਕਰੀ ਜਾਣ ਕਿ ਫਸਲੀ ਵਿਭਿੰਨਤਾ ਦੀਆਂ, ਪਰ ਕਿਸਾਨਾਂ ਕੋਲੇ ਕੋਈ ਚਾਰਾ ਨਹੀਂ ਤੇ ਨਾ ਹੀ ਸਰਕਾਰ ਇਸ ਪੱਖੋਂ ਕੋਈ ਧਿਆਨ ਦਿੰਦੀ ਹੈ ਕਿ ਫਸਲੀ ਵਿਭਿੰਨਤਾ ਲਿਆ ਕੇ ਝੋਨੇ ਦੀ ਥਾਂ ਕੋਈ ਨਵਾਂ ਬਦਲ ਪੇਸ਼ ਕੀਤਾ ਜਾ ਸਕੇ। ਜੇ ਕਿਤੇ ਮੱਕੀ ਬੀਜਣ ਲਈ ਕਿਸਾਨ ਲਾਉਂਦੇ ਨੇ ਜਾਂ ਕੋਈ ਦਾਲਾਂ ਬੀਜਦੇ ਨੇ ਤਾਂ ਉਹਨਾਂ ਦੀ ਜਿਹੜੀ ਖਰੀਦ ਹੈ ਉਹ ਕਿਸ ਤਰ੍ਹਾਂ ਹੁੰਦੀ ਹੈ ਆਪਾਂ ਸਾਰੇ ਦੇਖਦੇ ਹਾਂ। ਸੋ ਇਹ ਹੈ ਕਿ ਜਿਹੜਾ ਪੰਜਾਬ ਸਰਕਾਰ ਨੇ ਅਪ੍ਰੈਲ 'ਚ ਜਦੋਂ ਝੋਨੇ ਦੀ ਜਿਹੜੀ ਪਨੀਰੀ ਹੈ ਉਹਦੀ ਬਿਜਾਈ ਹੋਣੀ ਸੀ 6 ਅਪ੍ਰੈਲ ਨੂੰ, ਉਦੋਂ ਪਾਬੰਦੀ ਲਾਈ ਸੀ ਕੁਝ ਹਾਈਬ੍ਰਿਡ ਜਿਹੜੀਆਂ ਕਿਸਮਾਂ ਨੇ, ਜਿਨ੍ਹਾਂ 'ਚ PR 44 ਤੇ ਹੋਰ ਕਈ ਕਿਸਮਾਂ ਨੇ, ਉਹਨਾਂ ਤੇ ਕਿ ਨਾ ਬੀਜੋ, ਇਹਨਾਂ ਤੇ ਅਸੀਂ ਪਾਬੰਦੀ ਲਾ ਰਹੇ ਹਾਂ, ਇਹਨਾਂ ਦੀ ਖਰੀਦ ਨਹੀਂ ਹੋਵੇਗੀ। ਅਖਬਾਰਾਂ ਵਿੱਚ ਵੀ ਇਸ਼ਤਿਹਾਰ ਦਿੱਤੇ ਗਏ ਤੇ ਹੋਰ ਵੀ ਪ੍ਰਚਾਰ ਕੀਤਾ ਗਿਆ ਇਸ ਦਾ। ਪਰ ਇਸ ਦੇ ਬਾਵਜੂਦ ਮਨਦੀਪ ਜੀ, ਇਹ ਜਿਹੜਾ ਕਿਸਮਾਂ ਨੇ ਉਹਨਾਂ ਦੀ ਪਨੀਰੀ ਵੀ ਬੀਜੀ ਗਈ ਤੇ ਉਹਨਾਂ ਦੀ ਲਵਾਈ ਵੀ ਹੋਈ। ਇਹ ਮੰਨਿਆ ਜਾ ਰਿਹਾ ਅਧਿਕਾਰਤ ਤੌਰ ਤੇ, ਸਰਕਾਰ ਵੀ ਮੰਨਦੀ ਹੈ ਕਿ 2 ਲੱਖ ਹੈਕਟੇਅਰ ਅਜਿਹੀਆਂ ਕਿਸਮਾਂ ਹਾਈਬ੍ਰਿਡ ਦੀਆਂ ਹੈਗੀਆਂ ਨੇ ਜਿਹੜੀਆਂ ਪਾਬੰਦੀਸ਼ੁਦਾ ਬੀਜਾਂ ਵਾਲੀਆਂ ਨੇ। ਹੁਣ 2 ਲੱਖ ਹੈਕਟੇਅਰ ਨੂੰ ਜੇ ਆਪਾਂ ਏਕੜਾਂ 'ਚ ਦੇਖਣਾ ਹੋਵੇ ਤਾਂ ਇਹ 5000 ਏਕੜ, 5 ਲੱਖ ਏਕੜ 5 ਲੱਖ ਏਕੜ ਇਹ ਥਾਂ ਬਣਦੀ ਹੈ ਜਿਹੜੀ ਹਾਈਬ੍ਰਿਡ ਬੀਜ ਹੈ।
ਜੀ,
ਤੇ ਜਦੋਂ ਹਾਈਬ੍ਰਿਡ ਬੀਜਾਂ ਤੇ ਪਾਬੰਦੀ ਲਾਈ ਸੀ ਤਾਂ ਉਸ ਤੋਂ ਬਾਅਦ ਇਹਨਾਂ ਬੀਜਾਂ ਵਾਲੀਆਂ ਕੁਝ ਕੰਪਨੀਆਂ ਤੇ ਕੁਝ ਡੀਲਰਾਂ, ਲਗਭਗ 20 ਪਟੀਸ਼ਨਰ ਸੀ ਜਿਨ੍ਹਾਂ ਨੇ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਇੱਕ ਪਟੀਸ਼ਨ ਦਾਇਰ ਕੀਤੀ ਸੀ। ਉਹਨਾਂ ਨੇ ਕਿਹਾ ਸੀ ਕਿ ਪੰਜਾਬ ਸਰਕਾਰ ਨੇ ਪਾਬੰਦੀ ਗਲਤ ਲਾਈ ਹੈ, ਨਹੀਂ ਲਗਾਈ ਜਾ ਸਕਦੀ। ਤੇ ਇਸ ਤੋਂ ਬਾਅਦ ਜਿਹੜਾ 2 ਦਿਨ ਪਹਿਲਾਂ ਹਾਈ ਕੋਰਟ ਦਾ ਫੈਸਲਾ ਆਇਆ ਹੈ, ਉਸ ਫੈਸਲੇ ਨੇ ਜਿਹੜੀ ਪਾਬੰਦੀ ਲਾਈ ਸੀ ਉਹ ਰੱਦ ਕਰ ਦਿੱਤੀ। ਪੰਜਾਬ ਸਰਕਾਰ ਨੂੰ ਬਹੁਤ ਤਿੱਖਾ ਝਟਕਾ ਦਿੱਤਾ ਇਸ ਮਾਮਲੇ 'ਚ। ਤੇ ਜਦੋਂ ਹੁਣ ਪਾਬੰਦੀ ਰੱਦ ਹੋ ਗਈ ਮਨਦੀਪ ਜੀ, ਤਾਂ ਫਿਰ ਜੇ ਜਿਹੜੀ ਝੋਨਾ ਹੈ ਇਹ ਸਰਕਾਰ ਨੂੰ ਖਰੀਦਣਾ ਪਊਗਾ ਹਰ ਹਾਲ 'ਚ। ਪਹਿਲਾਂ ਤਾਂ ਇਹ ਕਹਿ ਕੇ ਉਹ ਟਾਲਾ ਵੱਟ ਸਕਦੇ ਸੀ, ਪਿੱਛੇ ਹਟ ਸਕਦੇ ਸੀ ਕਿ ਭਾਈ ਅਸੀਂ ਤਾਂ ਤੁਹਾਨੂੰ ਕਿਹਾ ਸੀ ਕਿ ਤੁਸੀਂ ਨਾ ਬੀਜੋ,
ਜੀ
ਜੋ ਅਸੀਂ ਪਾਬੰਦੀ ਲਾਈ ਝੋਨੇ ਦੀ ਪਨੀਰੀ ਵਿੱਚੋਂ, ਪਰ ਹੁਣ ਜਦੋਂ ਪਾਬੰਦੀ ਹਟ ਗਈ ਤੇ ਜਿਹੜੀ ਸਰਕਾਰ ਹੈ ਉਹ ਬੜੀ ਮੁਸੀਬਤ 'ਚ ਫਸਦੀ ਨਜ਼ਰ ਆ ਰਹੀ ਹੈ, ਕਿਉਂਕਿ ਅਗਲੇ ਵਰੇ ਜਿਹੜਾ 2027 ਦਾ ਸਾਲ ਹੈ ਉਹਦੇ 'ਚ ਵਿਧਾਨ ਸਭਾ ਦੀਆਂ ਚੋਣਾਂ ਵੀ ਆਉਣੀਆਂ ਨੇ ਤੇ ਹੁਣ ਵੀ ਜਦੋਂ ਇਹ ਝੋਨਾ ਵਿਕ ਰਿਹਾ ਹੋਏਗਾ ਉਦੋਂ ਪੰਚਾਇਤੀ ਸੰਸਥਾਵਾਂ ਦੀਆਂ ਚੋਣਾਂ ਸਰਕਾਰ ਨੇ ਕਿਹਾ 5 ਅਕਤੂਬਰ ਤੱਕ ਚੋਣਾਂ ਕਰਾਵਾਂਗੇ ਤੇ ਪੰਚਾਇਤ ਬਲਾਕ ਸਮਿਤੀਆਂ ਦੇ ਜ਼ਿਲ੍ਹਾ ਪ੍ਰੀਸ਼ਦਾਂ ਦੀਆਂ ਉਹ ਚੋਣਾਂ ਵੀ ਇਸ ਦੌਰਾਨ ਜਦੋਂ ਝੋਨੇ ਦਾ ਸੀਜ਼ਨ ਚੱਲ ਰਿਹਾ ਹੋਵੇਗਾ ਉਸ ਵੇਲੇ ਸਿਰ ਤੇ ਹੋਣਗੀਆਂ।
ਜੀ।
ਤੇ ਸਰਕਾਰ ਕਿਵੇਂ ਨਜਿੱਠੇਗੀ? ਜਿਹੜਾ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ, ਉਹਨਾਂ ਨੇ ਕੱਲ੍ਹ ਕਿਹਾ ਹੈ ਕਿ ਅਸੀਂ ਕਾਨੂੰਨੀ ਰਾਏ ਲੈ ਰਹੇ ਹਾਂ। ਹੋ ਸਕਦਾ ਸਰਕਾਰ ਇਸ ਫੈਸਲੇ ਨੂੰ ਉੱਪਰਲੀ ਅਦਾਲਤ ਵਿੱਚ ਸੁਪਰੀਮ ਕੋਰਟ 'ਚ ਚੁਣੌਤੀ ਵੀ ਦੇਵੇ, ਪਰ ਜਦੋਂ ਤੱਕ ਚੁਣੌਤੀ ਮਿਲੇਗੀ ਜਾਂ ਇਹਦੀ ਸੁਣਵਾਈ ਹੋਏਗੀ ਉਦੋਂ ਤੱਕ ਤਾਂ ਝੋਨਾ ਤਾਂ ਮਨਦੀਪ ਜੀ 20-25 ਦਿਨਾਂ ਦੇ ਵਿੱਚ ਵਿੱਚ ਆਉਣ ਵਾਲਾ ਹੈ। ਸਤੰਬਰ ਦੇ ਜਿਹੜੇ ਮੱਧ 'ਚ ਝੋਨੇ ਦੀ ਫਸਲ ਲਗਭਗ ਆਉਣੀ ਸ਼ੁਰੂ ਹੋ ਜਾਂਦੀ ਹੈ, ਜਿਹੜੀਆਂ ਅਗੇਤੀਆਂ ਕਿਸਮਾਂ ਹੁੰਦੀਆਂ ਨੇ।
ਬਿਲਕੁਲ ਜੀ।
ਤੇ ਜਿਹੜੀ ਹਾਈਬ੍ਰਿਡ ਹੈ ਉਹ ਵੀ ਜਲਦੀ ਪੱਕਣ ਵਾਲੀ ਫਸਲ ਹੈ, ਕਿਉਂਕਿ ਉਹਨਾਂ ਕਿਸਾਨ ਉਹਨਾਂ ਖੇਤਾਂ 'ਚ ਲਾਉਂਦੇ ਨੇ ਜਿੱਥੇ ਆਲੂ ਲਗਾਉਣੇ ਹੋਣ ਜਾਂ ਹੋਰ ਕੋਈ ਸਬਜ਼ੀਆਂ ਦੀ ਪੈਦਾਵਾਰ ਕਰਨੀ ਹੋਵੇ ਕਿਸਾਨਾਂ ਨੂੰ। ਤੇ ਜਿਹੜੀ ਸਰਕਾਰ ਹੈ ਉਹਦੇ ਲਈ ਮੁਸੀਬਤ ਇਹ ਹੈ ਕਿ ਜਿਹੜਾ ਝੋਨਾ ਹੈ ਉਹ ਮਿੱਲ ਮਾਲਕਾਂ ਵੱਲੋਂ ਦੀ ਸਹਿਮਤੀ ਨਾਲ ਮੰਡੀਆਂ 'ਚੋਂ ਚੁੱਕਿਆ ਜਾਂਦਾ ਹੈ, ਕਿਉਂਕਿ ਸਾਰੀ ਮੰਡੀਆਂ 'ਚੋਂ ਮਿਲਰਾਂ ਨੇ ਹੀ ਝੋਨਾ ਚੁੱਕਣਾ ਹੁੰਦਾ ਹੈ। ਉਹਨਾਂ ਨੇ ਉਹ ਚੌਲ ਕੁੱਟ ਕੇ ਫਿਰ ਜਿਹੜਾ ਕੇਂਦਰੀ ਪੂਲ ਵਿੱਚ ਪਾਉਣੇ ਹੁੰਦੇ ਨੇ। ਤੇ ਮਿਲਰਾਂ ਨੇ ਕੱਲ੍ਹ ਐਲਾਨ ਕਰਤਾ ਕਿ ਅਸੀਂ ਕੋਈ ਹਾਈਬ੍ਰਿਡ ਬੀਜ ਦੀ ਜਿਹੜੀ ਝੋਨਾ ਹੈ ਨਹੀਂ ਚੁੱਕਾਂਗੇ। ਉਹਨਾਂ ਦੀ ਦਲੀਲ ਇਹ ਹੈ ਕਿ ਜਿਹੜਾ ਝੋਨਾ ਹੈ, ਚੌਲ ਨੇ ਉਹ 67% ਟੁੱਟੇ ਹੋਏ, ਸਾਨੂੰ 67% ਚੌਲ ਠੀਕ ਦੇਣੇ ਹੁੰਦੇ ਨੇ ਕੇਂਦਰੀ ਪੂਲ 'ਚ
ਜੀ।
ਜਿਹੜੇ 33% ਟੁੱਟੇ ਹੋਏ ਚੱਲ ਜਾਂਦੇ ਨੇ ਉਹਦੇ 'ਚ ਤੀਜਾ ਹਿੱਸਾ। ਪਰ ਉਹਨਾਂ ਦਾ ਕਹਿਣਾ ਹੈ ਕਿ ਜਿਹੜੀ ਹਾਈਬ੍ਰਿਡ ਬੀਜ ਨੇ ਇਹਨਾਂ 'ਚ 50 ਤੋਂ 55% ਜਿਹੜੇ ਚੌਲ ਟੁੱਟਦੇ ਨੇ। ਪਿਛਲੀ ਵਾਰੀ IIT Kharagpur ਦੀ ਇੱਕ ਟੀਮ ਨੇ ਵੀ ਪੰਜਾਬ 'ਚ ਆ ਕੇ ਨਿਰੀਖਣ ਕੀਤਾ ਸੀ ਟੁੱਟੇ ਹੋਏ ਚੌਲਾਂ ਦਾ, ਤੇ ਉਹਨਾਂ ਨੇ ਵੀ ਕਿਹਾ ਸੀ ਕਿ ਜਿਹੜੇ ਹਾਈਬ੍ਰਿਡ ਬੀਜ ਨੇ ਉਹਨਾਂ ਨਾਲ ਚੌਲ ਜ਼ਿਆਦਾ ਟੁੱਟਦੇ ਨੇ। ਤੇ ਇਸ ਸਥਿਤੀ 'ਚ ਫਿਰ ਜਦੋਂ ਉਹਨਾਂ ਦੇ ਰਿਜੈਕਟ ਹੋ ਜਾਂਦੇ ਨੇ ਮਿਲਰਾਂ ਦੇ, ਜੇ ਵੱਧ ਮਾਤਰਾ 'ਚ ਹੋਣ ਜਾਂ ਉਹਨਾਂ ਦੇ ਕਟੌਤੀ ਲੱਗਦੀ ਹੈ, ਫਿਰ ਉਹ ਝੋਨਾ ਚੁੱਕਣ ਤੋਂ ਜਵਾਬ ਦਿੰਦੇ ਨੇ। ਉਹ ਕਹਿੰਦੇ ਨੇ ਸਾਨੂੰ ਘਾਟਾ ਪੈਂਦਾ ਹੈ ਆਰਥਿਕ ਤੌਰ ਤੇ, ਅਸੀਂ ਕਿਉਂ ਘਾਟਾ ਸਹੀਏ। ਤੇ ਉਹਨਾਂ ਨੇ ਹੁਣ ਸਪਸ਼ਟ ਕਹਿ ਦਿੱਤਾ ਸਰਕਾਰ ਨੂੰ ਕਿ ਅਸੀਂ ਨਹੀਂ ਚੁੱਕਾਂਗੇ ਹਾਈਬ੍ਰਿਡ ਬੀਜ ਮੰਡੀਆਂ 'ਚੋਂ। ਤੇ ਜਦੋਂ ਉਹ ਨਹੀਂ ਚੁੱਕਣਗੇ ਤੇ ਫਿਰ ਮੰਡੀਆਂ 'ਚ ਢੇਰ ਲੱਗਣਗੇ ਤੇ ਕਿਸਾਨ ਫੇਰ ਮੁਸੀਬਤ 'ਚ ਫਸੇਗਾ। ਤੇ ਇੱਥੇ ਮੈਨੂੰ ਇਵੇਂ ਲੱਗਦਾ ਹੈ ਕਿ ਕਿਸਾਨ, ਭੋਲਾ ਭਾਲਾ ਕਿਸਾਨ ਵਿਚਾਰਾ ਇਸ ਵਾਰ ਫੇਰ ਲੁੱਟਿਆ ਜਾਵੇਗਾ। ਤੁਸੀਂ ਦੇਖ ਲਿਓ ਕਿ ਝੋਨਾ ਚੁੱਕਿਆ ਵੀ ਜਾਏਗਾ, ਸਰਕਾਰ ਦੇਖਦੀ ਰਹੂਗੀ, ਅੱਖਾਂ ਬੰਦ ਕਰ ਲਊਗੀ, ਵੀ ਕੰਨ ਬੋਲੇ ਹੋ ਜਾਣਗੇ ਤੇ ਜਿਹੜਾ ਝੋਨਾ ਹੈ ਉਹਦੇ ਤੇ ਫੇਰ ਕੱਟ ਲੱਗੇਗਾ। ਪਿਛਲੀ ਵਾਰ ਨਾਲੋਂ ਹੋ ਸਕਦਾ ਹੋਰ ਜ਼ਿਆਦਾ ਲੱਗੇ, ਕਿਉਂਕਿ ਜਿਹੜੀ ਫਸਲ ਹੈ, ਅਜਿਹੀ ਫਸਲ ਹੈ ਝੋਨੇ ਦੀ ਕਿ ਕਿਸਾਨ ਆਪਣੇ ਘਰ ਤਾਂ ਇਸ ਨੂੰ ਰੱਖ ਨਹੀਂ ਸਕਦਾ ਤੇ ਨਾ ਹੀ ਇਸ ਦੀ ਕੋਈ ਹੋਰ ਥਾਂ ਵੇਚ ਸਕਦਾ ਇਹਨੂੰ। ਚਲੋ ਕਣਕ ਤਾਂ ਇਵੇਂ ਹੈ ਕਿ ਜੇ 100 ਕੁਇੰਟਲ ਹੋਏ ਤਾਂ ਉਹ ਸਿੱਧੇ ਤੌਰ ਤੇ ਵੀ ਖਪਤਕਾਰਾਂ ਨੂੰ ਵੇਚ ਦਿੰਦਾ ਹੈ, ਪਰ ਝੋਨਾ ਅਜਿਹੀ ਫਸਲ ਹੈ ਕਿ ਨਹੀਂ ਵੇਚਿਆ ਜਾ ਸਕਦਾ। ਇਸ ਕਰਕੇ ਫੇਰ ਇਹ ਦਿੱਕਤ ਆਊਗੀ ਤੇ ਮੁੜ ਕਿੜ ਕੇ ਕਿਸਾਨ ਨੂੰ ਫੇਰ ਆਪਣੀ ਮੰਡੀਆਂ 'ਚ ਝੋਨੇ ਦੇ ਵੱਡੇ ਕੱਟ ਲਵਾਉਣ ਲਈ ਮਜਬੂਰ ਹੋਣਾ ਪਏਗਾ, ਕਿਉਂਕਿ ਸਰਕਾਰਾਂ ਦਾ ਪਿਛਲੀ ਵਾਰੀ ਵੀ ਕਿੰਨਾ ਰੌਲਾ ਪਿਆ ਸੀ ਕੱਟਾਂ ਦਾ ਤੇ ਸਰਕਾਰ ਦਾਅਵੇ ਕਰਦੀ ਸੀ ਕੋਈ ਕੱਟ ਨਹੀਂ ਲੱਗ ਰਿਹਾ, ਪਰ ਸਰੇਆਮ ਕੱਟ ਲੱਗ ਰਹੇ ਸੀ। ਅਸੀਂ ਆਪ ਖੁਦ ਆਪਣੇ ਅੱਖੀਂ ਦੇਖੇ ਨੇ ਮੰਡੀਆਂ 'ਚ ਕੱਟ ਲੱਗਦੇ, ਤੇ ਇਸ ਵਾਰ ਵੀ ਅਜਿਹੀ ਸਥਿਤੀ ਬਣਦੀ ਨਜ਼ਰ ਆ ਰਹੀ ਹੈ। ਸੋ ਸਰਕਾਰ ਨੂੰ ਹੁਣੇ ਤੋਂ, ਕਿਉਂਕਿ ਹਲੇ ਸਮਾਂ ਹੈ, ਕੇਂਦਰ ਸਰਕਾਰ ਨਾਲ ਗੱਲਬਾਤ ਕਰਕੇ ਇੱਕ ਤਾਂ ਇਹ ਜ਼ਰੂਰ ਕਰਨਾ ਚਾਹੀਦਾ ਹੈ ਕਿ ਜਿਹੜੇ ਟੁੱਟੇ ਹੋਏ ਚੌਲਾਂ ਦੀ ਮਾਤਰਾ ਹੈ ਹਾਈਬ੍ਰਿਡ ਬੀਜਾਂ 'ਚ ਖਾਸ ਕਰਕੇ, ਉਹਦੇ ਲਈ ਵਾਧਾ ਕਰਵਾਉਣਾ ਚਾਹੀਦਾ ਹੈ ਸੈਂਟਰ ਕੋਲੋਂ। ਭਾਵੇਂ ਤਰਕ ਜਿਹੜੇ ਮਿਲਰ ਦੇ ਰਹੇ ਨੇ ਉਹ ਵੀ ਸਹੀ ਨਾ ਹੋਣ, ਪਰ ਕੁਝ ਪ੍ਰਤੀਸ਼ਤ ਦਾ ਜਿਹੜੇ ਮਾਹਰ ਨੇ ਉਹ ਵੀ ਮੰਨਦੇ ਨੇ ਕਿ ਫਰਕ ਹੈ।
ਹੂੰ
ਜਦੋਂ ਕਿ ਕਿਸਾਨ ਜਥੇਬੰਦੀਆਂ ਦਾਅਵੇ ਕਰਦੀਆਂ ਨੇ ਕਿ ਲਿਆਓ ਅਸੀਂ ਕੁੱਟ ਕੇ ਦਿੰਦੇ ਹਾਂ, ਕੋਈ ਫਰਕ ਹੈ ਨਹੀਂ, ਬਿਲਕੁਲ ਨਹੀਂ ਇੰਨੇ ਟੁੱਟਦੇ ਜਿੰਨੇ ਕਹੇ ਜਾਂਦੇ ਨੇ।
ਜੀ
ਇਸ ਕਰਕੇ ਕੋਈ ਚੰਗੀ ਕਮੇਟੀ ਬਣਾ ਕੇ ਜਿਹਦੇ 'ਚ ਮਿਲਰ ਵੀ ਸ਼ਾਮਲ ਹੋਣ, ਜਿਹਦੇ 'ਚ ਕਿਸਾਨ ਮਾਹਰ ਵੀ ਸ਼ਾਮਲ ਹੋਣ, ਕਿਸਾਨ ਵੀ ਸ਼ਾਮਲ ਹੋਣ, ਸਰਕਾਰ ਵੀ ਸ਼ਾਮਲ ਹੋਵੇ, ਪਹਿਲਾਂ ਇਹ ਸਾਰਾ ਨਿਰੀਖਣ ਕਰੇ ਇਸ ਮਾਮਲੇ ਦਾ ਤੇ ਉਸ ਤੋਂ ਬਾਅਦ ਸੈਂਟਰ ਤੇ ਜ਼ੋਰ ਸ਼ੋਰ ਨਾਲ ਇਹ ਮਾਮਲਾ ਉਭਾਰੇ ਤੇ ਮਿਲਰਾਂ ਨੂੰ ਜਿਹੜਾ ਪਹਿਲਾਂ ਤੋਂ ਹੀ, ਕਿਉਂਕਿ ਪਿਛਲੀ ਵਾਰ ਬਹੁਤ ਲੇਟ ਜਾ ਕੇ ਉਹਨਾਂ ਨੂੰ ਜਿਹੜੀ ਕੁਝ ਮਿਲੀ ਸੀ ਸਹੂਲਤ, ਕੁਝ ਛੋਟ ਮਿਲੀ ਸੀ, ਬਹੁਤ ਲੇਟ ਮਿਲੀ ਸੀ, ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਸੀ।
ਜੀ
ਹੁਣ ਸਮਾਂ ਹੈ ਸਰਕਾਰ ਕੋਲ ਤੇ ਇਸ ਮਾਮਲੇ ਨੂੰ ਗੰਭੀਰਤਾ ਨਾਲ ਲਵੇ, ਨਹੀਂ ਤਾਂ ਜਿਹੜਾ ਮੰਡੀਆਂ ਵਿੱਚ ਫੇਰ ਕਿਸਾਨਾਂ ਦੀ ਲੁੱਟ ਹੋਵੇਗੀ ਤੇ ਕਿਸਾਨ ਖੱਜਲ ਖੁਆਰ ਹੋਵੇਗਾ।
ਬਿਲਕੁਲ ਬਹੁਤ
ਦੇਸ਼ ਦਾ ਅੰਨਦਾਤਾ ਜਿਹੜਾ ਸਾਰੇ ਦੇਸ਼ ਦਾ ਢਿੱਡ ਭਰਦਾ ਹੈ ਪੰਜਾਬ ਦਾ ਕਿਸਾਨ, ਉਹਨੂੰ ਫੇਰ ਉਹਦੀ ਇੱਕ ਵਾਰ ਉਹਦੀ ਜੇਬ ਲੁੱਟੀ ਜਾਏਗੀ ਮੰਡੀਆਂ 'ਚ ਫੇਰ ਜੇ ਅਜਿਹੀ ਸਥਿਤੀ ਰਹੀ ਜਿਹੜੀ ਅੱਜ ਬਣੀ ਹੋਈ ਹੈ। ਇਸ ਕਰਕੇ ਸਰਕਾਰ ਨੂੰ ਗੰਭੀਰਤਾ ਨਾਲ ਲੈ ਕੇ ਇਸ ਸਾਰੀ ਸਥਿਤੀ ਵਿੱਚੋਂ ਨਿਕਲਣ ਲਈ ਹੁਣੇ ਤੋਂ ਝੋਨੇ ਦੀ ਸੁਚੱਜੀ ਖਰੀਦ ਦੇ ਪ੍ਰਬੰਧ ਯਕੀਨੀ ਬਣਾਉਣੇ ਚਾਹੀਦੇ ਨੇ।
ਬਿਲਕੁਲ ਜੀ ਸਾਹਿਬ, ਦੂਜੇ ਪਾਸੇ ਜੇਕਰ ਦੇਖੀਏ ਤਾਂ ਪੰਜਾਬ ਦੇ ਵਿੱਚ ਲੰਬੇ ਸਮੇਂ ਤੋਂ SGPC ਦੀਆਂ ਚੋਣਾਂ ਨੂੰ ਲੈ ਕੇ ਇਹ ਚਰਚਾ ਚੱਲਦੀ ਹੈ ਕਿ SGPC ਦੀਆਂ ਚੋਣਾਂ ਜਾਣਬੁੱਝ ਕੇ ਨਹੀਂ ਕਰਵਾਈਆਂ ਜਾ ਰਹੀਆਂ, ਕਿਉਂਕਿ ਕੁਝ ਜਿਹੜੀ ਪਾਰਟੀਆਂ ਨੇ ਕਿ ਜਿਹੜੇ ਪੱਖ ਨੇ ਉਹ ਤਾਂ ਕਹਿੰਦੇ ਵੀ ਹੋ ਜਾਣ, ਪਰ ਕੁਝ ਦੇ ਵੱਲੋਂ ਨਾ ਇਸ ਕਰਕੇ ਕੀਤੀ ਜਾਂਦੀ ਹੈ ਕਿ ਉਹਨਾਂ ਨੂੰ ਫਾਇਦਾ ਹੋ ਸਕੇ ਇਸ ਚੀਜ਼ ਦੇ ਲੈ ਕੇ। ਪਰ ਜਿਸ ਤਰ੍ਹਾਂ ਹੁਣ ਨਵਾਂ ਅਕਾਲੀ ਦਲ ਬਣਿਆ, ਜਿਸ ਤਰ੍ਹਾਂ ਨਵਾਂ ਅਕਾਲੀ ਦਲ ਬਣਨ ਸਾਰ ਹੀ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਬਿਆਨ ਸੀ ਕਿ ਅਸੀਂ SGPC ਵੀ ਉਹਨਾਂ ਤੋਂ ਖੋਹ ਲੈਣੀ ਹੈ, ਉਸ ਤੋਂ ਬਾਅਦ SGPC ਦੀਆਂ ਚੋਣਾਂ ਪੰਜਾਬ ਦੇ ਵਿੱਚ ਬਹੁਤ ਖਾਸ ਹੋ ਜਾਂਦੀਆਂ ਨੇ। ਹੁਣ ਕਹਿੰਦੇ ਪ੍ਰਕਿਰਿਆ ਵੀ ਸ਼ੁਰੂ ਹੋ ਚੁੱਕੀ ਹੈ, ਕੀ ਕੁਝ ਅਪਡੇਟ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ? ਕੀ ਕੇਂਦਰ ਸਰਕਾਰ ਨੇ ਇਸ ਨੂੰ ਲੈ ਕੇ ਹੁਣ ਨਵੀਂ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਹੈ ਜੀ?
ਦੇਖੋ ਮਨਦੀਪ ਜੀ, ਦੀ ਪ੍ਰਕਿਰਿਆ ਤਾਂ ਕਾਫੀ ਸਮੇਂ ਤੋਂ ਚੱਲ ਰਹੀ ਹੈ। ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਨੇ, ਉਹਨਾਂ ਨੂੰ ਬਣਨ ਦਾ ਕੰਮ ਲਗਭਗ ਮੁਕੰਮਲ ਹੋ ਚੁੱਕਾ ਹੈ। ਉਹਨਾਂ 'ਚ 3-4 ਵਾਰੀ ਵੋਟ ਬਣਾਉਣ ਲਈ ਵਾਧਾ ਵੀ ਕੀਤਾ ਗਿਆ ਸੀ ਤੇ ਕੇਂਦਰ ਵੱਲੋਂ ਜਿਹੜਾ ਸ਼੍ਰੋਮਣੀ ਕਮੇਟੀ ਚੋਣਾਂ ਕਰਵਾਉਣ ਲਈ ਕਮਿਸ਼ਨ ਨਿਯੁਕਤ ਕਰਨਾ ਹੁੰਦਾ ਹੈ, ਗੁਰਦੁਆਰਾ ਚੋਣ ਕਮਿਸ਼ਨ, ਉਹ ਨਿਯੁਕਤ ਕੀਤਾ ਗਿਆ ਸੀ ਪਿਛਲੇ ਦਿਨਾਂ ਦੌਰਾਨ, ਜਿਹੜੇ ਕਿ ਚੰਡੀਗੜ੍ਹ ਬੈਠਦੇ ਨੇ, ਤੇ ਉਹਨਾਂ ਨੇ ਬਕਾਇਦਾ ਵੋਟਾਂ ਬਣਵਾ ਲਈਆਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ। ਹਾਲਾਂਕਿ ਪਹਿਲਿਆਂ ਦੇ ਮੁਕਾਬਲੇ ਬਹੁਤ ਘੱਟ ਵੋਟਾਂ ਬਣੀਆਂ ਨੇ ਤੇ 12-13 ਸਾਲ ਹੋ ਚੁੱਕੇ ਨੇ ਸ਼੍ਰੋਮਣੀ ਕਮੇਟੀ ਦੀ ਜਿਹੜੀ ਹੈਗੀ ਹੈ ਵੋਟਾਂ ਨਹੀਂ ਪਈਆਂ। ਹਾਲਾਂਕਿ ਹਰ 5 ਸਾਲ ਬਾਅਦ ਸ਼੍ਰੋਮਣੀ ਕਮੇਟੀ ਦੀ ਚੋਣ ਹੋਣੀ ਚਾਹੀਦੀ ਹੈ ਤੇ ਹੁੰਦੀ ਰਹੀ ਹੈ ਪਿਛਲੇ ਸਮਿਆਂ ਦੌਰਾਨ। ਤਾਂ ਹੁਣ ਕੱਲ੍ਹ ਇੱਕ ਇਹ ਤਾਂ ਦੱਸਿਆ ਨਹੀਂ ਗਿਆ, ਮੀਡੀਆ 'ਚ ਪੜ੍ਹਿਆ ਕਿ ਬਿਆਨ ਸਵਾਲ ਪੁੱਛਿਆ ਕਿਹਨੇ ਸੀ, ਪਰ ਜਿਹੜੇ ਕੇਂਦਰੀ ਗ੍ਰਹਿ ਰਾਜ ਮੰਤਰੀ ਨੇ ਨਿਤਿਆਨੰਦ, ਉਹਨਾਂ ਨੇ ਇਹ ਦੱਸਿਆ ਲੋਕ ਸਭਾ 'ਚ ਕਿ ਅਸੀਂ ਸ਼੍ਰੋਮਣੀ ਕਮੇਟੀ ਚੋਣਾਂ ਬਹੁਤ ਜਲਦੀ ਕਰਾ ਰਹੇ ਹਾਂ, ਉਹਦੀ ਪ੍ਰਕਿਰਿਆ ਆਰੰਭ ਹੋ ਚੁੱਕੀ ਹੈ। ਕੁਝ ਇਹਦੇ ਮਾਮਲੇ 'ਚ ਕੁਝ ਕੇਸ ਚੱਲ ਰਹੇ ਨੇ ਅਦਾਲਤਾਂ 'ਚ, ਹਾਈ ਕੋਰਟ 'ਚ ਵੀ ਚੱਲ ਰਹੇ ਨੇ, ਵੀ ਉਹਨਾਂ ਦੀ ਸਾਰੀ ਸਮੀਖਿਆ ਕਰ ਰਹੇ ਹਾਂ ਅਸੀਂ ਤੇ ਸਰਕਾਰ ਵੱਲੋਂ ਜੋ ਸੰਭਵ ਹੋਇਆ ਉਹ ਕਰਾਂਗੇ ਤੇ ਜਲਦੀ ਜਿਹੜੀ ਹੈਗੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਕਰਾਈ ਜਾਵੇਗੀ। ਦਰਅਸਲ ਮਨਦੀਪ ਜੀ, ਇਵੇਂ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਅਜਿਹੀ ਸੰਸਥਾ ਹੈ ਕਿ ਇਸ ਸੰਸਥਾ ਉੱਤੇ ਜਿਹੜੇ ਅਕਾਲੀ ਦਲ ਦਾ ਕਬਜ਼ਾ ਹੁੰਦਾ ਹੈ, ਉਹ ਅਕਾਲੀ ਦਲ ਜਿਹੜਾ ਹੈਗਾ ਹੈ ਵੱਧ ਪ੍ਰਭਾਵਸ਼ਾਲੀ ਮੰਨਿਆ ਜਾਂਦਾ, ਜਾਂ ਇਹ ਕਹਿ ਲਓ ਵੀ ਜਿਹਦੇ ਕੋਲੇ ਸ਼੍ਰੋਮਣੀ ਕਮੇਟੀ ਹੈ ਉਹ ਅਸਲ ਅਕਾਲੀ ਦਲ ਹੈ।
ਜੀ
ਇਹ ਬਹੁਤ ਤਰਕ ਵੀ ਦਿੱਤੇ ਜਾਂਦੇ ਨੇ। ਇਹਦੇ ਪਿੱਛੇ ਕਾਰਨ ਵੀ ਹੈਗਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਕਾਲੀ ਦਲ ਦੀ ਰਾਜਨੀਤੀ ਨੂੰ ਚਲਾਉਣ ਲਈ ਬਹੁਤ ਵੱਡੀ ਭੂਮਿਕਾ ਨਿਭਾਉਂਦੀ ਹੈ। ਹਾਲਾਂਕਿ ਉਹਨਾਂ ਦੇ ਬਹੁਤ ਸਾਰੇ ਦੋਸ਼ ਵੀ ਲੱਗਦੇ ਨੇ ਇਸ ਮਾਮਲੇ ਨੂੰ ਲੈ ਕੇ, ਪਰ ਇਸ ਦੇ ਬਾਵਜੂਦ ਸ਼੍ਰੋਮਣੀ ਕਮੇਟੀ ਦੇ ਜੇ ਕੋਈ ਕਾਨਫਰੰਸਾਂ ਕਰਨੀਆਂ ਨੇ, ਜੇ ਮੋਰਚੇ ਲੱਗਣੇ ਨੇ, ਤਾਂ ਜਿਹੜੇ ਲੰਗਰ ਆਉਂਦੇ ਨੇ ਜ਼ਿਆਦਾ ਸ਼੍ਰੋਮਣੀ ਕਮੇਟੀ 'ਚੋਂ ਆਉਂਦੇ ਨੇ। ਫਿਰ ਜਿਹੜੇ ਇਕੱਠ ਹੁੰਦੇ ਨੇ ਉਹ ਸ਼੍ਰੋਮਣੀ ਕਮੇਟੀ ਦੇ ਜਿਹੜੇ ਅਧਿਕਾਰ ਖੇਤਰ ਵਾਲੇ ਵੱਡੇ ਗੁਰਦੁਆਰੇ ਨੇ ਉਹਨਾਂ 'ਚ ਹੁੰਦੇ ਨੇ, ਜਿਹੜੇ ਉਹਨਾਂ ਦੇ ਹਾਲ ਬਣੇ ਹੁੰਦੇ ਨੇ। ਇਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਿੱਖ ਰਾਜਨੀਤੀ 'ਚ ਭੂਮਿਕਾ ਕਦੇ ਵੀ ਮਨਫੀ ਨਹੀਂ ਰਹੀ, ਬਹੁਤ ਵੱਡੀ ਭੂਮਿਕਾ ਰਹੀ ਹੈ। ਤੇ ਹੁਣ ਕਿਉਂਕਿ ਪੰਜਾਬ ਵਿੱਚ ਜਿਹੜੇ ਸ਼੍ਰੋਮਣੀ ਅਕਾਲੀ ਦਲ ਜਿਹਦੇ ਕਬਜ਼ੇ 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਦੇ ਹਾਲਾਤ ਪਿਛਲੇ ਕਾਫੀ ਸਮੇਂ ਤੋਂ ਸੁਖਾਵੇਂ ਨਹੀਂ ਚੱਲ ਰਹੇ। ਆਪਾਂ ਨੇ 2017 ਦੀਆਂ ਵਿਧਾਨ ਸਭਾ ਚੋਣਾਂ ਵੀ ਦੇਖੀਆਂ, 2022 ਦੀਆਂ ਵਿਧਾਨ ਸਭਾ ਚੋਣਾਂ ਵੀ ਦੇਖੀਆਂ, 2019 ਦੀਆਂ ਲੋਕ ਸਭਾ ਚੋਣਾਂ ਵੀ ਦੇਖੀਆਂ, 2024 ਦੀਆਂ ਲੋਕ ਸਭਾ ਚੋਣਾਂ ਵੀ ਦੇਖੀਆਂ, ਤੇ ਲਗਾਤਾਰ ਜਿਹੜਾ ਅਸਲੀ ਅਕਾਲੀ ਦਲ ਕਹਾਉਣ ਦਾ ਦਾਅਵਾ ਕਰਦਾ, ਜਿਹਦੇ ਕੋਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਮੇਰੇ ਕਹਿਣ ਤੋਂ ਭਾਵ ਸ਼੍ਰੋਮਣੀ ਅਕਾਲੀ ਦਲ ਬਾਦਲ, ਤੇ ਉਹਨਾਂ ਦਾ ਜਿਹੜਾ ਆਧਾਰ ਹੈ ਲਗਾਤਾਰ ਮਨਫੀ ਹੁੰਦਾ ਜਾ ਰਿਹਾ। ਹਾਲਾਂਕਿ ਉਹ ਦਾਅਵਾ ਕਰਦੇ ਨੇ ਕਿ ਅਸੀਂ ਇਹ ਕਰ ਦਾਂਗੇ, ਉਹ ਕਰ ਦਾਂਗੇ, ਤੇ ਹੁਣ ਤਾਜ਼ਾ ਜਿਹੜੀ ਲੈਂਡ ਪੂਲਿੰਗ ਨੀਤੀ ਜਾਂ ਦੋ ਤਿੰਨ ਥਾਵਾਂ ਤੇ ਮਾਝੇ 'ਚ ਕੀਤੇ ਗਏ ਇਕੱਠ ਵੀ ਪ੍ਰਭਾਵਸ਼ਾਲੀ ਰਹੇ ਨੇ, ਪਰ ਇਕੱਠਾਂ ਨਾਲ ਜਿਹੜੀ ਪਰਖ ਨਹੀਂ ਹੁੰਦੀ, ਪਰਖ ਤਾਂ ਫਿਰ ਨਿਚੋੜ ਨਾਲ ਹੁੰਦੀ ਹੈ ਜਾਂ ਜਿਵੇਂ ਵੋਟ ਨਾਲ ਹੁੰਦੀ ਹੈ, ਤੇ ਵੋਟ ਪ੍ਰਤੀਸ਼ਤ ਲਗਾਤਾਰ ਘਟ ਰਹੀ ਹੈ। ਉਹਨਾਂ ਦਾ ਜਿਹੜਾ ਉਹਨਾਂ ਤੋਂ ਖੋਹਣ ਲਈ ਸ਼੍ਰੋਮਣੀ ਕਮੇਟੀ ਹੁਣ ਬਹੁਤ ਸਾਰੀਆਂ ਧਿਰਾਂ ਨੇ ਕਮਰ ਕੱਸੇ ਕੀਤੇ ਹੋਏ ਨੇ। ਇਹਨਾਂ 'ਚ ਇਕੱਲਾ ਜਿਹੜਾ ਨਵਾਂ ਬਣਿਆ ਅਕਾਲੀ ਦਲ ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ ਵਾਲਾ ਉਹੀ ਨਹੀਂ ਹੈ ਮਨਦੀਪ ਜੀ, ਇਹਨਾਂ 'ਚ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਭਾਈ ਰਣਜੀਤ ਸਿੰਘ ਜੀ ਜਿਹੜੀ ਇੱਕ ਲਹਿਰ ਚਲਾ ਰਹੇ ਨੇ, ਪੰਥ ਬਚਾਓ ਲਹਿਰ, ਉਹ ਵੀ ਜਿਹੜੇ ਬਹੁਤ ਵੱਡੀ ਭੂਮਿਕਾ ਨਿਭਾਉਣਗੇ, ਤੇ ਉਹ ਲਗਾਤਾਰ ਪਿਛਲੇ ਕਈ ਸਾਲਾਂ ਤੋਂ ਇਕੱਲਾ ਸਿਰਫ ਤੇ ਸਿਰਫ ਸ਼੍ਰੋਮਣੀ ਕਮੇਟੀ ਨੂੰ ਫੋਕਸ ਕਰਕੇ ਚੱਲ ਰਹੇ ਨੇ। ਉਹ ਲਗਾਤਾਰ ਧਰਮ ਪ੍ਰਚਾਰ ਲਹਿਰ ਜਿਹੜੀ ਉਹਨਾਂ ਨੇ ਸ਼ੁਰੂ ਕੀਤੀ ਹੋਈ ਹੈ, ਉਹਦੇ ਸੰਬੰਧ 'ਚ ਮੀਟਿੰਗਾਂ, ਕਾਨਫਰੰਸਾਂ ਲਗਾਤਾਰ ਕਰ ਰਹੇ ਨੇ। ਤੇ ਇਸ ਦੇ ਨਾਲ ਹੀ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਤੇ ਦਾ ਅਕਾਲੀ ਦਲ ਹੈ, ਵਾਰਸ ਪੰਜਾਬ ਦੇ ਅਕਾਲੀ ਦਲ, ਉਹ ਵੀ ਸ਼੍ਰੋਮਣੀ ਕਮੇਟੀ ਚੋਣਾਂ ਵੱਲ ਦੇਖ ਰਿਹਾ। ਇਸ ਤੋਂ ਬਿਨਾਂ ਸਿਮਰਨਜੀਤ ਸਿੰਘ ਮਾਨ ਦਾ ਅਕਾਲੀ ਦਲ ਹੈ। ਸੋ ਬਹੁਤ ਸਾਰੀਆਂ ਜਿਹੜੀਆਂ ਹੈਗੀਆਂ ਨੇ ਜਿਹੜੇ ਅਕਾਲੀ ਦਲ ਨੇ ਤੇ ਜਿਹੜੀਆਂ ਹੋਰ ਸੰਸਥਾਵਾਂ ਨੇ, ਉਹ ਜਿਹੜੀਆਂ ਸ਼੍ਰੋਮਣੀ ਕਮੇਟੀ ਦੀ ਚੋਣਾਂ ਵੱਲ ਦੇਖ ਰਹੀਆਂ ਨੇ ਕਿ ਕਦੋਂ ਚੋਣਾਂ ਹੋਣ। ਇਹ ਠੀਕ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਬਾਦਲ ਦੇ ਜਿਹੜੇ ਅਕਾਲੀ ਦਲ ਹੈ ਉਹ ਇਸ ਸਥਿਤੀ 'ਚ ਨਹੀਂ ਚਾਹੂਗਾ ਕਿ ਚੋਣਾਂ ਹੋਣ, ਤੇ ਲਗਾਤਾਰ ਇਹ ਦੋਸ਼ ਲਾਉਂਦੇ ਰਹੇ ਨੇ ਦੂਜੀਆਂ ਧਿਰਾਂ ਵਾਲੇ ਕਿ ਉਹਨਾਂ ਵੱਲੋਂ ਹੀ ਇਹ ਚੋਣਾਂ ਡਿਲੇ ਕਰਾਈਆਂ ਜਾਂਦੀਆਂ ਨੇ।
ਢਿੱਲੋਂ ਸਾਹਿਬ, ਮੈਂ ਇੱਕ ਗੱਲ ਵਿੱਚ ਹੋਰ ਐਡ ਕਰਦਾ, ਕਿਉਂਕਿ ਜਿਸ ਤਰ੍ਹਾਂ ਆਪਣੇ ਪਿਛਲੇ ਦਿਨਾਂ ਦੇ ਵਿੱਚ ਇੱਕ ਦੋ ਦਿਨ ਪਹਿਲਾਂ ਪ੍ਰੋਗਰਾਮ 'ਚ ਗੱਲ ਕੀਤੀ ਸੀ, ਜਿਸ ਤਰ੍ਹਾਂ ਰਵਨੀਤ ਬਿੱਟੂ ਹੋਰਾਂ ਨੇ RSS ਨੂੰ ਲੈ ਕੇ ਬਿਆਨ ਦਿੱਤਾ ਸੀ ਵੀ ਪੰਜਾਬ ਦੇ ਸਿੱਖਾਂ ਦੀ ਉਹ ਹੁਣ ਦੇਖਭਾਲ ਕਰੇਗੀ, ਜਿਸ ਤਰ੍ਹਾਂ ਜਿਹੜੇ ਸਿੱਖ ਚਲੇ ਗਏ ਸੀ ਵਾਪਸ ਲੈ ਕੇ ਆਵੇ, ਘਰ ਵਾਪਸੀ ਕਰੇਗੀ।
ਕਿਉਂਕਿ ਜੀ ਜੀ
ਕਿਤੇ ਨਾ ਕਿਤੇ RSS ਵੀ ਫਿਰ ਆਪਾਂ ਮੰਨ ਲਈਏ ਕਿ ਵੀ SGPC ਚੋਣਾਂ ਲੜਨ ਦੀ ਤਿਆਰੀ ਕਰ ਰਹੀ ਹੈ ਪੰਜਾਬ ਦੇ ਵਿੱਚ, ਕਿਉਂਕਿ ਜਿਸ ਤਰ੍ਹਾਂ ਰਵਨੀਤ
ਨਹੀਂ ਮਨਦੀਪ ਜੀ, RSS ਉਹ ਬਿੱਟੂ ਦੇ ਬਿਆਨਾਂ ਨੂੰ ਮੈਨੂੰ ਲੱਗਦਾ ਬਾਹਲੀ ਗੰਭੀਰਤਾ ਨਾਲ ਨਹੀਂ ਲੈਣਾ ਚਾਹੀਦਾ ਆਪਾਂ ਨੂੰ, ਪਰ ਇਹ ਜ਼ਰੂਰ ਹੈ ਕਿ ਪਿੱਛੋਂ ਕਿਸੇ ਨਾ ਕਿਸੇ ਦੀ ਉਹ ਸਪੋਰਟ ਜ਼ਰੂਰ ਕਰ ਸਕਦੇ ਨੇ, ਪਿੱਛੇ ਰਹਿ ਕੇ ਸਪੋਰਟ ਕਰ ਸਕਦੇ ਨੇ, ਪਰ ਸਿੱਧੇ ਤੌਰ ਤੇ ਨਾ ਭਾਜਪਾ ਤੇ ਨਾ RSS ਤੇ ਨਾ ਕਾਂਗਰਸ, ਇਹ ਪਾਰਟੀਆਂ ਸਿੱਧੇ ਤੌਰ ਤੇ ਸ਼੍ਰੋਮਣੀ ਕਮੇਟੀ ਦੀ ਚੋਣ ਵਿੱਚ ਨਹੀਂ ਸ਼ਾਮਲ ਹੋ ਸਕਦੀਆਂ।
ਬਿਲਕੁਲ,
ਇਹ ਤਾਂ ਜੇ ਸ਼੍ਰੋਮਣੀ ਕਮੇਟੀ ਹੁਣ ਜਿਵੇਂ ਅਕਾਲੀ ਦਲ ਵੀ ਜੇ ਸ਼੍ਰੋਮਣੀ ਕਮੇਟੀ ਚੋਣ ਲੜਦਾ ਹੈ ਤਾਂ ਉਹਨਾਂ ਦਾ ਜਿਹੜਾ ਨਿਸ਼ਾਨ ਹੈ, ਕਿਉਂਕਿ ਰਾਜਨੀਤਿਕ ਨਿਸ਼ਾਨ ਨਹੀਂ ਹੁੰਦਾ ਸ਼੍ਰੋਮਣੀ ਕਮੇਟੀ ਚੋਣਾਂ 'ਚ, ਤੇ ਉਹ ਵੀ ਟਰੈਕਟਰ ਦੇ ਨਿਸ਼ਾਨ ਤੇ ਜਿਹੜੀ ਪਿਛਲੀ ਚੋਣ ਹੋਈ ਸੀ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਬਾਦਲ ਦੇ ਉਮੀਦਵਾਰ ਸੀ ਉਹਨਾਂ ਨੇ ਟਰੈਕਟਰ ਦੇ ਨਿਸ਼ਾਨ ਤੇ ਜਿਹੜੀ ਇਹ ਚੋਣ ਲੜੀ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ।
ਜੀ ਜੀ।
ਸੋ RSS Punjab 'ਚ ਆ ਕੇ ਚੋਣਾਂ ਲੜੇਗਾ ਨਹੀਂ ਜਾਂ ਨਹੀਂ, ਸੰਭਵ ਨਹੀਂ ਹੈ ਤੇ ਨਾ ਹੀ ਉਹ ਲੜ ਸਕਦੇ ਨੇ। ਠੀਕ ਹੈ ਕਿ ਪਿੱਛੋਂ ਜ਼ਰੂਰ ਇਹਨਾਂ ਧਿਰਾਂ ਨੇ ਕਿਸੇ ਨਾ ਕਿਸੇ ਦੀ ਮਦਦ, ਸਾਰੀਆਂ ਰਾਜਨੀਤਿਕ ਪਾਰਟੀਆਂ ਆਪਣੇ ਹਿੱਤ ਦੇਖਦੀਆਂ ਨੇ ਕਿ ਕਿਹਦੀ ਮਦਦ ਨਾਲ ਸਾਨੂੰ ਰਾਜਨੀਤਿਕ ਤੌਰ ਤੇ ਫਾਇਦਾ ਹੋਏਗਾ, ਕਰ ਸਕਦੀਆਂ ਨੇ। ਪਰ ਮਸਲਾ ਹੁਣ ਸ਼੍ਰੋਮਣੀ ਕਮੇਟੀ ਦਾ ਹੈ ਤੇ ਜਿਹੜਾ ਨਵਾਂ ਬਣਿਆ ਅਕਾਲੀ ਦਲ ਹੈ, ਖਾਸ ਕਰਕੇ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਨੇ, ਜੀ ਅਗਵਾਈ ਕਰ ਰਹੇ ਨੇ ਜਿਹੜੇ ਅਕਾਲੀ ਦਲ ਦੀ, ਉਹਨਾਂ ਦਾ ਸਾਰਾ ਜ਼ੋਰ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਕਰਵਾਉਣ ਵੱਲ ਲੱਗਿਆ ਹੋਇਆ ਹੈ।
ਜੀ।
ਤੇ ਉਹਨਾਂ ਦੀ ਦਿੱਲੀ 'ਚ ਕਿਉਂਕਿ ਦੇਖੋ ਤਾਂ ਸਰੇਆਮ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਨੇ ਉਹ ਵੀ ਕਹਿੰਦੇ ਨੇ ਕਿ ਭਾਜਪਾ ਨਾਲ ਮੇਰੀ ਸਾਂਝ ਹੈਗੀ ਹੈ। ਤੇ ਫਿਰ ਜਿਹੜਾ ਸੁਰਜੀਤ ਸਿੰਘ ਰੱਖੜਾ, ਜਿਨ੍ਹਾਂ ਦੇ ਭਰਾ ਨੂੰ ਪਿਛਲੇ ਦਿਨੀ ਬਹੁਤ ਵੱਡਾ ਇੱਕ ਵਕਾਰੀ ਸਨਮਾਨ ਵੀ ਭਾਰਤੀ ਜਨਤਾ ਪਾਰਟੀ ਵੱਲੋਂ ਦਿੱਤਾ ਗਿਆ ਸੀ, ਮੋਦੀ ਨਾਲ ਜਿਨ੍ਹਾਂ ਦੇ ਸਬੰਧ ਨੇ, ਬਾਹਰ ਵਿਦੇਸ਼ ਰਹਿੰਦੇ ਨੇ, ਤੇ ਇਸੇ ਤਰ੍ਹਾਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਇਹ ਬੀਬੀ ਜਗੀਰ ਕੌਰ, ਇਹ ਸਾਰਿਆਂ ਦੇ ਸਬੰਧਾਂ ਦੀ ਭਾਜਪਾ ਨਾਲ ਚਰਚਾ ਲਗਾਤਾਰ ਜਿਹੜਾ ਖਬਰਾਂ ਦਾ ਹਿੱਸਾ ਬਣਦੀ ਰਹੀ ਹੈ।
ਬਿਲਕੁਲ
ਇਸ ਕਰਕੇ ਇਹ ਸਾਰੇ ਜਿਹੜੇ ਹੁਣ ਆਗੂ ਨੇ, ਨਵਾਂ ਜਿਹੜਾ ਅਕਾਲੀ ਦਲ ਹੋਂਦ ਚ ਆਇਆ, ਬਹੁਤ ਇਸ ਵੱਲ ਪਾਸੇ ਜ਼ੋਰ ਲਾ ਰਿਹਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਬਹੁਤ ਜਲਦੀ ਹੋਣ।
ਜੀ।
ਉਹਨਾਂ ਨੂੰ ਇਵੇਂ ਲੱਗਦਾ ਹੈ ਕਿ ਸ਼ਾਇਦ ਕੋਈ ਸਾਡਾ ਦਾਅ ਲੱਗ ਜਾਵੇ। ਹਾਲਾਂਕਿ ਅਜਿਹੀ ਸਥਿਤੀ 'ਚ ਕਿਉਂਕਿ ਜਦੋਂ ਮਨਦੀਪ ਜੀ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਸ਼੍ਰੋਮਣੀ ਕਮੇਟੀ 'ਚ ਟੱਕਰ ਦੇਣ ਲਈ ਜੇ ਤਾਂ ਕੋਈ ਇੱਕ ਮਹਾਜ ਬਣਦਾ ਵਿਰੋਧੀਆਂ ਦਾ, ਫਿਰ ਤਾਂ ਸਥਿਤੀ ਉਹਨਾਂ ਲਈ ਖਤਰਨਾਕ ਸ਼ਾਇਦ ਹੋ ਜਾਵੇ।
ਜੀ।
ਅਦਰਵਾਈਜ਼ ਜੇ ਪੰਜ ਉਮੀਦਵਾਰ ਇੱਕ ਪਾਸੇ ਹੋਣਗੇ ਪੰਜ ਧਿਰਾਂ ਦੇ ਤੇ ਇੱਕ ਦੂਜੀ ਧਿਰ ਦਾ ਸਿਰਫ ਇੱਕ ਉਮੀਦਵਾਰ ਹੋਏਗਾ, ਤਾਂ ਉਹਨੂੰ ਕਿਤੇ ਨਾ ਕਿਤੇ ਵੋਟਾਂ ਦੀ ਵੰਡ ਦਾ ਉਹਨੂੰ ਲਾਭ ਫਿਰ ਦੁਬਾਰਾ ਵੀ ਮਿਲ ਸਕਦਾ ਹੈ।
ਜੀ।
ਪਰ ਉਹ ਹਾਲੇ ਡਰ ਰਹੇ ਨੇ, ਉਹ ਨਹੀਂ ਚਾਹੁੰਦੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਇਸ ਸਥਿਤੀ 'ਚ ਚੋਣਾਂ ਹੋਣ। ਉਹਨਾਂ ਨੂੰ ਲੱਗਦਾ ਹੈ ਕਿ 2027 'ਚ ਸ਼ਾਇਦ ਕੋਈ ਸਾਡੀ ਵਾਪਸੀ ਹੋ ਜਾਵੇ ਪੰਜਾਬ ਦੀ ਸੱਤਾ 'ਚ ਤੇ ਉਸ ਤੋਂ ਬਾਅਦ ਚੋਣਾਂ ਹੋਣ। ਉਹਨਾਂ ਦਾ ਸਾਰਾ ਜ਼ੋਰ ਇਸ ਗੱਲ ਲਈ ਲੱਗਿਆ ਰਹੇਗਾ ਕਿ ਭਾਵੇਂ ਕੋਈ ਰਾਜਨੀਤਿਕ ਤੌਰ ਤੇ ਦਿੱਲੀ ਨਾਲ ਕੋਈ ਸਾਂਝ ਭਿਆਲੀ ਪਾ ਕੇ, ਭਾਵੇਂ ਕਿਸੇ ਅਦਾਲਤੀ ਉਲਝਣ 'ਚ ਇਸ ਮਾਮਲੇ ਨੂੰ ਉਲਝਾ ਕੇ ਜਿਹੜੀ ਇਹ ਚੋਣ ਹੈ ਇਹਨੂੰ ਨਾ ਕਰਾਇਆ ਜਾ ਸਕੇ, ਇਹਨੂੰ ਹੋਰ ਡਿਲੇ ਕੀਤਾ ਜਾ ਸਕੇ। ਤੇ ਜਿਹੜੀਆਂ ਦੂਜੀਆਂ ਸਾਰੀਆਂ ਧਿਰਾਂ ਨੇ ਉਹਦੇ 'ਚ ਭਾਵੇਂ ਭਾਈ ਰਣਜੀਤ ਸਿੰਘ ਹੈ, ਭਾਵੇਂ ਸਿਮਰਨਜੀਤ ਸਿੰਘ ਮਾਨ ਹੈ, ਭਾਵੇਂ ਗਿਆਨੀ ਹਰਪ੍ਰੀਤ ਸਿੰਘ ਨੇ, ਭਾਵੇਂ ਅੰਮ੍ਰਿਤਪਾਲ ਸਿੰਘ ਦਾ ਬਾਗ ਜਿਹੜਾ ਹੈਗਾ ਵਾਰਸ ਪੰਜਾਬ ਦਾ ਅਕਾਲੀ ਦਲ ਹੈ, ਉਹ ਸਾਰੀਆਂ ਧਿਰਾਂ ਜ਼ਰੂਰ ਜ਼ੋਰ ਲਗਾ ਰਹੀਆਂ ਨੇ ਕਿ ਜਲਦੀ ਤੋਂ ਜਲਦੀ, ਜਿੰਨੀ ਜਲਦੀ ਹੋ ਸਕੇ ਉਹ ਚੋਣਾਂ ਹੋਣ। ਹੁਣ ਇਹ ਸਾਰੀ ਚੋਣ ਜਿਹੜੀ ਹੈ ਦਿੱਲੀ ਦੇ ਪਾਲੇ 'ਚ ਹੈ। ਭਾਵੇਂ ਦੇਖੋ ਜਿਹੜਾ ਰਾਜਨੀਤੀ ਜਿਵੇਂ ਮੰਨਿਆ ਜਾਂਦਾ ਹੈ ਕਿ ਜੋ ਕਿਹਾ ਜਾਂਦਾ ਹੈ ਉਹ ਹੁੰਦਾ ਨਹੀਂ, ਹੁੰਦਾ ਕੁਝ ਹੋਰ ਹੈ। ਇਸ ਕਰਕੇ ਭਾਵੇਂ ਬਿਆਨ ਜ਼ਰੂਰ ਸਰਕਾਰ ਵੱਲੋਂ ਜੋ ਬਣਦਾ ਸੀ, ਕਿਉਂਕਿ ਜਦੋਂ ਕੋਈ ਲਿਖਤੀ ਬਿਆਨ ਪੁੱਛਿਆ ਜਾਵੇ, ਹੁਣ ਬਿਆਨ <clears throat> ਲਿਖਤੀ ਪ੍ਰਸ਼ਨ ਪੁੱਛਿਆ ਗਿਆ ਤੇ ਲੋਕ ਸਭਾ 'ਚ ਜਦੋਂ ਪ੍ਰਸ਼ਨ ਪੁੱਛਿਆ ਤੇ ਗ੍ਰਹਿ ਰਾਜ ਮੰਤਰੀ ਨੇ ਉਹਦਾ ਜਵਾਬ ਦਿੱਤਾ, ਤਾਂ ਜਵਾਬ ਕੇਂਦਰ ਸਰਕਾਰ ਵੱਲੋਂ ਇਹੀਓ ਦੇਣਾ ਬਣਦਾ ਸੀ।
ਜੀ।
ਉਹ ਇਹ ਨਹੀਂ ਕਹਿ ਸਕਦੇ ਸੀ ਕਿ ਅਸੀਂ ਨਹੀਂ ਜੀ ਹਲੇ ਨਹੀਂ ਚੋਣਾਂ ਕਰਾਵਾਂਗੇ, ਨਹੀਂ ਕਹਿ ਸਕਦੇ ਸੀ।
ਹੂੰ।
ਉਹਨਾਂ ਨੇ ਇਹੀਓ ਕਹਿਣਾ ਸੀ।
ਬਿਲਕੁਲ।
ਉਹਨਾਂ ਦੇ ਪਿੱਛੇ ਉਹਨਾਂ ਦੇ ਕੀ ਮਨਸਾ ਸਾਫ਼ ਹੈ ਕਿ ਉਹ ਵਾਕਈ ਚੋਣਾਂ ਕਰਾਉਣ ਲਈ ਜਿਹੜਾ ਹੈਗਾ ਦਿਲੋਂ ਸੁਹਿਰਦ ਨੇ, ਇਹ ਦੇਖਣਾ ਬਾਕੀ ਹੋਏਗਾ, ਕਿਉਂਕਿ ਕੋਈ ਜਦੋਂ ਚਾਹਣਗੇ ਤਾਂ ਕਰਾਈਆਂ ਜਾ ਸਕਦੀਆਂ ਨੇ।
ਹੂੰ। ਜੀ। ਜੀ।
ਇਹ ਵੀ ਜਿਹੜੇ ਮਾਹਰ ਸੀ, ਖਾਸ ਕਰਕੇ ਜਿਹੜੇ ਕਾਨੂੰਨੀ ਮਾਹਿਰ ਸੀ, ਇਹ ਵੀ ਕਹਿੰਦੇ ਸੀ ਵੀ ਜਿਹੜੇ ਹਰਿਆਣਾ ਤੇ ਦਿੱਲੀ ਦੀਆਂ ਜਿਹੜੀਆਂ ਸ਼੍ਰੋਮਣੀ ਕਮੇਟੀਆਂ ਅੱਡ ਹੋ ਚੁੱਕੀਆਂ ਨੇ, ਕਿਉਂਕਿ ਪਹਿਲਾਂ ਉਹਨਾਂ ਚੋਂ ਵੀ ਮੈਂਬਰ ਇੱਥੇ ਆਉਂਦੇ ਸੀ, ਵੀ ਉਹਨਾਂ ਲਈ ਵੀ ਸ਼ਾਇਦ ਕੋਈ ਮਤਾ ਲੋਕ ਸਭਾ 'ਚ ਪਾਸ ਕਰਨਾ ਜ਼ਰੂਰੀ ਹੈ। ਜ਼ਰੂਰੀ ਹੈ ਜਾਂ ਨਹੀਂ ਹੈ ਤਾਂ ਕਾਨੂੰਨੀ ਮਾਹਰ ਹੀ ਦੱਸ ਸਕਦੇ ਨੇ, ਪਰ ਅਜਿਹਾ ਮਤਾ ਹਾਲੇ ਕੋਈ ਪਾਸ ਨਹੀਂ ਹੋਇਆ ਤੇ ਜਦੋਂ ਤੱਕ ਉਹ ਪਾਸ ਨਹੀਂ ਹੁੰਦਾ ਫਿਰ ਉਦੋਂ ਤੱਕ ਕੋਈ ਨਾ ਕੋਈ ਕਾਨੂੰਨੀ ਜਿਹੜੀ ਉਲਝਣ ਹੈ ਉਹ ਪੰਜਾਬ ਦੇ ਵਿੱਚ ਹੋਣ ਵਾਲੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਲਈ ਬਣੀ ਰਹੇਗੀ। ਸੋ ਕੇਂਦਰ ਦੇ ਜਿਹੜੀ ਪਾਲੇ 'ਚ ਹੈਗੀ ਗੇਂਦ ਵੀ ਸ਼੍ਰੋਮਣੀ ਕਮੇਟੀ ਜਦੋਂ ਚਾਹੇ ਉਹ ਕਰਾ ਸਕਦੇ ਨੇ, ਪਰ ਹੁਣ ਉਹ ਚਾਹਣਗੇ ਕਦੋਂ, ਇਹ ਜਿਹੜਾ ਹੈਗਾ ਸਮਾਂ ਦੱਸੇਗਾ।
ਜੀ।
ਬਿਆਨ ਜ਼ਰੂਰ ਉਹਨਾਂ ਨੇ ਦਿੱਤਾ ਹੈ, ਪਰ ਇਹ ਬਿਆਨ ਦੇ ਪਿੱਛੇ ਅਸਲ ਸੱਚਾਈ ਕੀ ਹੈ ਔਰ ਉਹਨਾਂ ਦੀ ਕਿੰਨੀ ਕੁ ਸੁਹਿਰਦਤਾ ਹੈ ਇਸ ਬਿਆਨ ਦੇ ਪਿੱਛੇ, ਉਹ ਕਿੰਨਾ ਕੁ ਦਿਲੋਂ ਚਾਹ ਰਹੇ ਨੇ ਪੰਜਾਬ 'ਚ ਸ਼੍ਰੋਮਣੀ ਕਮੇਟੀ ਚੋਣਾਂ ਕਰਾਉਣਾ। ਹੋ ਸਕਦਾ ਹੈ ਕਿ ਕਿਉਂਕਿ ਦੇਖੋ ਇਹ ਗੱਲ ਤਾਂ ਪੱਕੀ ਹੈ ਨਾ ਕਿ ਭਾਰਤੀ ਜਨਤਾ ਪਾਰਟੀ ਨੇ ਕਿਸੇ ਇੱਕ ਅਕਾਲੀ ਦਲ ਨਾਲ ਤਾਂ ਉਹਨਾਂ ਨੂੰ ਕੋਈ ਨਾ ਕੋਈ ਜਿਹੜਾ ਪੰਜਾਬ 'ਚ ਜੇ ਉਹਨਾਂ ਨੇ ਸੱਤਾ ਵੱਲ ਜਾਣਾ ਹੈ ਤਾਂ ਗੱਠਜੋੜ ਕਰਨਾ ਪਏਗਾ। ਤੇ ਹੋ ਸਕਦਾ ਹੈ ਜਿਹੜਾ ਭਾਰਤੀ ਜਨਤਾ ਪਾਰਟੀ ਇਹ ਦੇਖਣਾ ਚਾਹੁੰਦੀ ਹੋਵੇ ਕਿ ਪੰਜਾਬ 'ਚ ਅਕਾਲੀ ਦਲ ਦਾ ਕਿਹੜਾ ਪ੍ਰਭਾਵ ਹੈ ਸਿੱਖ ਵੋਟ ਤੇ, ਇਸ ਕਰਕੇ ਉਹ ਚੋਣਾਂ ਕਰਵਾ ਵੀ ਸਕਦੇ ਨੇ ਅਜਿਹੀ ਸਥਿਤੀ 'ਚ, ਕਿਉਂਕਿ ਹਾਲੇ 1.5 ਸਾਲ ਪਿਆ ਪੰਜਾਬ ਦੇ ਵਿਧਾਨ ਸਭਾ ਚੋਣਾਂ 'ਚ, ਤੇ ਜੇ ਉਹ ਚਾਹਣ ਤਾਂ 6 ਮਹੀਨੇ 'ਚ ਕਰਾ ਕੇ ਇੱਕ ਕਿਸਮ ਦਾ ਪਰਖ ਕਰ ਸਕਦੇ ਨੇ ਕਿ ਕਿਹੜਾ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਹੈ।
ਹੂੰ
ਤੇ ਇਹ ਵੀ ਹੋ ਸਕਦਾ ਹੈ ਫਿਰ ਵੀ ਜਿਹੜਾ ਸ਼੍ਰੋਮਣੀ ਕਮੇਟੀ ਤੇ ਜਿਹੜਾ ਅਕਾਲੀ ਦਲ ਕਾਬਜ਼ ਹੋਵੇ ਫਿਰ ਉਹਦੇ ਨਾਲ ਆਪਣਾ ਗੱਠਜੋੜ ਕਰ ਲੈਣ ਕਿ ਇਹ ਪ੍ਰਭਾਵਸ਼ਾਲੀ ਹੈ। ਇਹ ਸੋ ਹੁਣ ਇਹ ਜਿਹੜੀ ਸਾਰੀ ਪਾਲੇ ਕੇਂਦਰ ਦੇ ਪਾਲੇ 'ਚ ਹੈ ਸਾਰੀ ਗੇਂਦ, ਉਹਨੂੰ ਕਿਵੇਂ ਨਜਿੱਠਦੇ ਨੇ, ਸ਼੍ਰੋਮਣੀ ਕਮੇਟੀ ਚੋਣਾਂ ਕਰਾਉਂਦੇ ਨੇ ਜਾਂ ਨਹੀਂ ਕਰਾਉਂਦੇ। ਪਰ ਇਸ ਬਿਆਨ ਨਾਲ ਇੰਨਾ ਜ਼ਰੂਰ ਹੈ ਕਿ ਜਿਹੜੇ ਸ਼੍ਰੋਮਣੀ ਕਮੇਟੀ ਚੋਣਾਂ ਲੜਨ ਦੇ ਚਾਹਵਾਨ ਨੇ ਸੰਦੀਪ ਜੀ, ਉਹਨਾਂ 'ਚ ਜ਼ਰੂਰ ਇੱਕਦਮ ਸੁਪਨੇ ਲੈਣ ਲੱਗੇ ਹੋਣਗੇ ਸ਼੍ਰੋਮਣੀ ਕਮੇਟੀ ਮੈਂਬਰ ਬਣਨ ਦੇ, ਤੇ ਉਹ ਫਿਰ ਆਪਣੇ ਜਿਹੜੇ ਸਹਿਯੋਗੀ ਨੇ ਤੇ ਜਿਹੜੇ ਵੋਟਰ ਨੇ ਉਹਨਾਂ ਨਾਲ ਹੁਣ ਰਾਬਤਾ ਕਾਇਮ ਕਰਨ ਲਈ ਆਪਾਂ ਆਉਣ ਵਾਲੇ ਦਿਨਾਂ 'ਚ ਪੜਾਂਗੇ ਕਿ ਕਿਵੇਂ ਸ਼ੁਰੂ ਹੋ ਗਏ ਜਿਹੜੇ ਹੈਗੇ ਨੇ ਸ਼੍ਰੋਮਣੀ ਕਮੇਟੀ ਚੋਣਾਂ ਲੜਨ ਦੇ ਜਿਹੜੀਆਂ ਚਾਹਵਾਨ ਧਿਰਾਂ ਨੇ ਜਾਂ ਜਿਹੜੇ ਵੱਖ-ਵੱਖ ਹਲਕਿਆਂ ਤੋਂ ਬਣਨ ਵਾਲੇ ਉਮੀਦਵਾਰ ਨੇ, ਉਹ ਜ਼ਰੂਰ ਫਿਰ ਸਾਰੀ ਸਰਗਰਮੀ ਤੇਜ਼ ਕਰਨਗੇ। ਹਾਲਾਂਕਿ ਬਹੁਤ ਸਾਰੇ ਜਿਹੜੇ ਹਲਕਿਆਂ ਦੇ ਜਿਹੜੀ ਨਵੇਂ ਵੰਡ ਹੁੰਦੀ ਹੈ, ਬਹੁਤ ਸਾਰੀਆਂ ਸੀਟਾਂ ਅਜਿਹੀਆਂ ਹੁੰਦੀਆਂ ਨੇ ਮਨਦੀਪ ਜੀ ਸ਼੍ਰੋਮਣੀ ਕਮੇਟੀ ਜਿਹੜੀਆਂ ਹਰ ਵਾਰ ਬਦਲਦੀਆਂ ਨੇ, ਖਾਸ ਕਰਕੇ ਮਹਿਲਾਵਾਂ ਦੀਆਂ ਜਿਹੜੀਆਂ ਸੀਟਾਂ ਹੁੰਦੀਆਂ ਨੇ ਉਹ ਕਈ ਵਾਰ ਕਿਸੇ ਥਾਂ ਤੇ ਆਪਾਂ ਦੇਖਦੇ ਹਾਂ ਕਿ ਕਿਸੇ ਥਾਂ ਤੇ ਉਹ ਦੋ ਹੋ ਜਾਂਦੇ ਨੇ।
ਜੀ।
ਹੁਣ ਜਿਵੇਂ ਮੋਹਾਲੀ ਜ਼ਿਲ੍ਹੇ ਦੀ ਉਦਾਹਰਨ ਦੇਵਾਂ ਤਾਂ ਜਿਹੜੀ 2012 ਤੋਂ ਪਹਿਲੀ ਸ਼੍ਰੋਮਣੀ ਕਮੇਟੀ ਦੀ ਚੋਣ ਸੀ, ਉਹਦੇ 'ਚ ਖਰੜ ਜਿਹੜਾ ਹਲਕਾ ਸੀ ਉਹਦੇ 'ਚ ਦੋ ਉਮੀਦਵਾਰ ਚੁਣੇ ਗਏ ਸੀ, ਇੱਕ ਜਿਹੜਾ ਰਾਖਵਾਂ ਸੀ ਤੇ ਦੂਜਾ ਜਨਰਲ ਕੈਟਾਗਰੀ ਦਾ ਸੀ।
ਹੂੰ
ਤੇ ਜਦੋਂ ਫਿਰ ਦੁਬਾਰਾ ਇਹ ਚੋਣ ਜਿਹੜੀ ਮੌਜੂਦਾ ਹੁਣ ਚੋਣ ਹੈ, ਇਹਦੇ 'ਚ ਹੁਣ ਸ਼੍ਰੋਮਣੀ ਕਮੇਟੀ ਦੇ ਦੋ ਮੈਂਬਰ ਨੇ ਮੋਹਾਲੀ ਤੋਂ ਚੁਣੇ ਗਏ ਸੀ, ਜਿਨ੍ਹਾਂ 'ਚ ਬੀਬੀ ਪਰਮਜੀਤ ਕੌਰ ਲਾਂਡਰਾਂ ਤੇ ਭਾਈ ਹਰਦੀਪ ਸਿੰਘ ਜਿਹੜੇ ਮੈਂਬਰ ਨੇ ਇਸ ਵੇਲੇ ਜਿਹੜੇ ਚੱਲ ਰਹੇ ਨੇ। ਤੇ ਹੁਣ ਇਹ ਸੰਭਾਵਨਾ ਹੈ ਕਿ ਜ਼ਿਲ੍ਹਾ ਪੱਧਰ ਤੇ ਜਦੋਂ ਤਬਦੀਲੀ ਹੋਣੀ ਹੈ ਤਾਂ ਇਹ ਜਿਹੜੇ ਦੋ ਹਲਕੇ ਨੇ ਹੁਣ ਹੋ ਸਕਦਾ ਡੇਰਾਬੱਸੀ ਚਲੇ ਜਾਣ, ਜਿੱਥੋਂ ਨਰਮੈਲ ਸਿੰਘ ਜੌੜਾ ਜਿਹੜੇ ਇਸ ਵੇਲੇ ਅਗਵਾਈ ਕਰ ਰਹੇ ਨੇ, ਜਿਹੜੇ ਮੈਂਬਰ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ। ਇਸ ਕਰਕੇ ਇਹ ਸਾਰਾ ਕੁਝ ਅਜੇ ਹੋਣਾ ਬਾਕੀ ਹੈ ਤੇ ਇਹ ਕਿੰਨੀ ਕੁ ਗੰਭੀਰਤਾ ਨਾਲ ਕੇਂਦਰ ਸਰਕਾਰ ਇਸ ਸਾਰੇ ਅਮਲ ਨੂੰ ਨੇਪਰੇ ਚਾੜ੍ਹਦੀ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ।
ਜੀ ਬਹੁਤ ਬਿਲਕੁਲ ਚੀਮਾ ਸਾਹਿਬ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਕੀਮਤੀ ਵਿਚਾਰ ਸਾਂਝੇ ਕੀਤੇ ਜੀ।
ਬਹੁਤ ਬਹੁਤ ਧੰਨਵਾਦ।